ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਬੱਬੂ ਮਾਨ ਦੀ ਅਤੇ ਬਾਈ ਸਿੱਧੂ ਮੂਸੇਵਾਲੇ ਦੇ ਬਾਰੇ। ਵੀ ਇਹਨਾਂ 'ਚੋਂ ਬਹੁਤ ਮੁਕਾਬਲੇਬਾਜ਼ੀ ਦਿਖਾਈ ਜਾ ਰਹੀ ਹੈ। ਕੋਈ ਕਹਿੰਦਾ ਇਹਦਾ ਕੰਮ ਚੰਗਾ, ਇਹਦਾ ਕੰਮ ਚੰਗਾ, ਬਾਕੀ ਤਾਂ ਸਾਰੇ ਹੀ ਜਾਣਦੇ ਹਨ। ਪਰੰਤੂ ਕਿਸ ਨੇ ਕੀ ਕੀ ਕੰਮ ਕੀਤਾ, ਕਿਸ ਦੀ ਸੋਚ ਕੀ ਕੀ ਹੈ, ਇਹ ਆਪਾਂ ਹੁਣ ਆਪਾਂ ਅੱਜ ਉਹਨਾਂ ਦੇ ਪੁਰਾਣੇ ਜੋ ਕੈਰੀਅਰ ਹੈ ਉਹਨਾਂ ਤੋਂ ਪਤਾ ਲੱਗਦਾ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਬੱਬੂ ਮਾਨ ਸਾਹਿਬ ਕਾਫੀ ਪੁਰਾਣੇ ਹਨ ਅਤੇ ਉਹਨਾਂ ਨੇ ਆਡੀਓ ਕੈਸਟ ਤੋਂ ਲੈ ਕੇ ਸੀ ਡੀ, ਡੀ ਵੀ ਡੀ ਸਾਰੇ ਉਸ ਸਮੇਂ ਦੇ ਗੀਤ ਗਾਏ ਨੇ। ਪਰ ਸਿੱਧੂ ਜੀ ਆਡੀਓ ਕੈਸਟ ਅਤੇ ਡੀ ਵੀ ਡੀ, ਸੀ ਡੀ ਉਦੋਂ ਨਹੀਂ ਮੌਜੂਦ ਹੋਏ ਸਨ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਜ਼ਿਆਦਾਤਰ ਉੱਭਰ ਕੇ ਆਏ ਸੋ ਹਾਈ ਗਾਣੇ ਤੋਂ। ਆਡੀਓ ਕੈਸਟ ਦਾ ਜੋ ਰੁਝਾਨ ਸੀਗਾ ਕਾਫੀ ਵਧੀਆ ਸੀ। ਉਸ ਵੇਲੇ ਕਲਾਸੀਕਲ ਮਿਊਜ਼ਿਕ ਦੀ ਪੂਰੀ ਹੱਬ ਦੱਬ ਸੀਗੀ ਅਤੇ ਪੂਰਾ ਬੋਲਬਾਲਾ ਸੀਗਾ। ਅੱਜ ਕੱਲ੍ਹ ਪੋਪ ਜ਼ਿਆਦਾ ਹੋ ਗਿਆ। ਬੱਬੂ ਮਾਨ ਸਾਹਿਬ ਦੇ ਵੇਲੇ ਆਡੀਓ ਕੈਸਟ ਜ਼ਿਆਦਾ ਪ੍ਰਚਲਿਤ ਸੀ, ਪਰ ਵਧੀਆ ਗਾਣੇ ਜ਼ਿਆਦਾ ਵਧੀਆ ਕਾਫੀ ਰਿਕਾਰਡਿੰਗ ਹੁੰਦੇ ਸੀ ਅਤੇ ਜੀ ਕੋ ਮਤਲਬ ਕਿ ਕੰਪਨੀਆਂ ਹੈਗੀਆਂ ਕਲਾਕਾਰ ਨੂੰ ਦੇਖਦੀਆਂ ਵੀ ਸੀ। ਸਿੱਧੂ ਮੂਸੇਵਾਲੇ ਦਾ ਬਾਈ ਦਾ ਗਾਣਾ ਸੋ ਹਾਈ, ਉਸ ਤੋਂ ਹੀ ਜ਼ਿਆਦਾ ਇਹਨਾਂ ਦਾ ਕਰੀਅਰ ਜ਼ਿਆਦਾ ਚੜ੍ਹਿਆ। ਅਸੀਂ ਵੀ ਸੁਣਦੇ ਹੁੰਦੇ ਸੀ ਵੀ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਜਦੋਂ, ਪਰ ਉਹਨਾਂ ਦਾ ਗਾਣਾ ਆ ਗਿਆ ਸੀ ਸੋ ਹਾਈ, ਕਾਫੀ ਵਧੀਆ ਗਾਣਾ ਆਇਆ। ਇਸ ਤੋਂ ਬਾਅਦ ਡਾਲਰ ਵਰਗੇ ਗਾਣੇ ਅਤੇ ਇੱਕ ਆਪਣੇ ਮਾਤਾ 'ਤੇ ਉਹਨਾਂ ਨੇ ਗਾਣਾ ਗਾਇਆ ਸੀ, ਬਹੁਤ ਸੋਹਣੇ ਗੀਤ ਗਾਏ। ਪਰ ਬੱਬੂ ਮਾਨ ਸਾਹਿਬ ਨੇ ਥੋੜ੍ਹਾ ਜਿਹਾ ਪੋਪ ਨੂੰ ਵੀ ਲਿਆਂਦਾ ਸੀਗਾ, ਕਲਾਸੀਕਲ ਮਿਊਜ਼ਿਕ, ਸੈਡ ਸੌਂਗ ਵਧੀਆ, ਬਹੁਤ ਵਧੀਆ ਗਾਏ ਨੇ। ਜੇ ਗੱਲ ਕਰੀਏ ਆਪਾਂ ਸੱਭਿਆਚਾਰਕ, ਤਾਂ ਸੱਭਿਆਚਾਰਕ ਤਾਂ ਸਭ ਤੋਂ ਵੱਧ ਬੱਬੂ ਮਾਨ ਸਾਹਿਬ ਹੀ ਹੈ ਅਤੇ ਸਿੱਧੂ ਮੂਸੇਵਾਲਾ ਤਾਂ ਨੇੜੇ ਤੇੜੇ ਵੀ ਨਹੀਂ। ਜੇਕਰ ਗੱਲ ਕਰੀਏ ਧੀਆਂ ਭੈਣਾਂ 'ਤੇ ਗੀਤ, ਉਹ ਵੀ ਬੱਬੂ ਮਾਨ ਹੀ ਮੂਹਰੇ ਹੈ ਅਤੇ ਸਿੱਧੂ ਮੂਸੇਵਾਲਾ ਬਾਈ ਨੇੜੇ ਤੇੜੇ ਵੀ ਨਹੀਂ। ਜੇ ਗੱਲ ਕਰੀਏ ਆਪਾਂ ਕਿਸਾਨੀ ਦੇ ਹੱਕ 'ਚ ਕਿੰਨਾ ਕੁ ਬੋਲਿਆ ਗਾ ਬੱਬੂ ਮਾਨ, ਤਾਂ ਸਿੱਧੂ ਮੂਸੇਵਾਲੇ ਨੇ ਬਹੁਤ ਘੱਟ ਗਾਇਆ ਗਾ। ਜੇਕਰ ਗੱਲ ਕਰੀਏ ਆਪਾਂ ਤੀਆਂ ਦਾ ਪ੍ਰੋਗਰਾਮ ਹੋਵੇ, ਤੀਆਂ ਦਾ ਤਿਉਹਾਰ ਹੋਵੇ ਜਾਂ ਕੋਈ ਹੋਰ ਫੰਕਸ਼ਨ ਹੋਵੇ, ਸੱਭਿਆਚਾਰ ਫੰਕਸ਼ਨ ਹੋਵੇ, ਤਾਂ ਸਭ ਤੋਂ ਵਧੀਆ, ਐਵੇਂ ਝੂਠ ਨਹੀਂ ਮਾਰਿਆ ਜਾਂਦਾ, ਤੁਸੀਂ ਜਾਣਦੇ ਹੋ, ਬਿਹਤਰ ਜਾਣਦੇ ਹੋ, ਬੱਬੂ ਮਾਨ ਅੱਗੇ ਹੈ। ਅਤੇ ਸੱਭਿਆਚਾਰ ਪ੍ਰੋਗਰਾਮ 'ਤੇ ਵੀ ਕੋਈ ਬਹੁਤ ਵਧੀਆ ਨਹੀਂ ਗਾਇਆ ਹੈਗਾ ਸਿੱਧੂ ਨੇ। ਹਾਂ, ਦੂਜੀ ਗੱਲ ਹੋਰ ਕਰਦੇ ਆਂਗੇ ਵੀ ਜੇਕਰ ਬੱਬੂ ਮਾਨ ਸਾਹਿਬ ਨੇ ਮਜ਼ਦੂਰਾਂ ਦੇ ਹੱਕ 'ਚ ਜੀ ਵਧੀਆ ਬੋਲਿਆ ਪੂਰਾ, ਅੱਜ ਵੀ ਬੋਲਦਾ ਹੈਗਾ, ਕਿਸਾਨੀ ਦੇ ਹੱਕ 'ਚ ਵੀ ਬੋਲਦਾ, ਉੱਥੇ ਕਿਸਾਨੀ ਦੇ ਧਰਨੇ 'ਤੇ ਜਾ ਕੇ ਵੀ ਕਹਿ ਦਿੰਦਾ, ਮਜ਼ਦੂਰਾਂ ਦੇ ਹੱਕ 'ਚ ਰੱਜ ਕੇ ਬੋਲਦਾ। ਪਰ ਸਿੱਧੂ ਬਾਈ ਦਾ ਨਹੀਂ ਹੈਗਾ, ਆਪਾਂ ਝੂਠ ਨਹੀਂ ਮਾਰਿਆ ਜਾਂਦਾ, ਤੁਸੀਂ ਵੀ ਜਾਣਦੇ ਹੋ। ਲੋਕਾਂ ਦੇ ਦਰਦ ਨੂੰ, ਧੀਆਂ ਦੇ ਦਰਦ ਨੂੰ, ਕਿਸਾਨੀ ਦੇ ਦਰਦ ਨੂੰ, ਮਜ਼ਦੂਰਾਂ ਦੇ ਦਰਦ ਨੂੰ ਵਧੀਆ ਬੱਬੂ ਨੇ ਗਾਇਆ ਸੀ ਅਤੇ ਸਿੱਧੂ ਦੇ ਬਾਈ ਦਾ ਤਾਂ ਆਪਦਾ ਰੋਣਾ ਧੋਣਾ ਨਹੀਂ ਧੋਤਾ ਗਿਆ, ਹਜੇ ਵੀ ਨਹੀਂ ਧੋਤਾ ਗਿਆ। ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ ਗੇ, ਤੇ ਵਧੀਆ ਗੱਲ ਆਪਾਂ ਝੂਠ ਨਹੀਂ ਮਾਰਦੇ, ਸਭ ਨੂੰ ਪਤਾ ਹੈਗਾ। ਵਿਆਹ ਸ਼ਾਦੀ ਸੰਗੀਤ ਜ਼ਿਆਦੇ ਸਿੱਧੂ ਨਾਲੋਂ ਬੱਬੂ ਦਾ ਜ਼ਿਆਦਾ ਵੱਜਦਾ ਬਾਈ। ਅਤੇ ਐਵੇਂ ਕਦੇ ਕਿ ਦੌਰ ਸਿੱਧੂ ਦਾ ਹੀ ਚੱਲ ਰਿਹਾ ਹੈਗਾ, ਵਧੀਆ ਚੱਲਿਆ ਇਸ ਵਕਤ ਤਾਂ, ਅਤੇ ਸਿੱਧੂ ਵੀ ਬਾਈ ਚੱਲਦਾ ਹੈਗਾ। ਜਿਹੜਾ ਅੱਜ ਗੀਤ ਸੰਗੀਤ ਸੇਧ ਦੇਣ ਸੇਧ ਦੇਣ ਵਾਲਾ ਸਮਾਜ ਨੂੰ ਜ਼ਿਆਦਾ ਬੱਬੂ ਮਾਨ ਦਾ ਜੀ। ਅਤੇ ਸਿੱਧੂ ਬਾਈ ਦਾ ਆਪਾਂ ਦੱਸ ਦਿੰਦੇ ਹਾਂ ਵੀ ਸੇਧ ਦੇਣ ਵਾਲੇ ਗਾਣੇ ਵੀ ਕਿਹੜੇ ਕਿਹੜੇ ਨੇ। ਅਤੇ ਐਂ ਤਾਂ ਦੋ ਸੌ ਪਚਾਨਵੇਂ ਵੀ ਆਪਾਂ ਵਧੀਆ ਗਿਣਦੇ ਹਾਂ ਜੀ, ਕੋਈ ਮਾੜਾ ਇੰਨਾ ਨਹੀਂ ਹੈਗਾ ਸੀ। ਪਰ ਜਿਹੜਾ ਪੱਤਰਕਾਰ ਨੂੰ ਗਾਲੀ ਕੱਢਤੀ, ਉਹ ਆਪਾਂ ਇਸ ਗੱਲ 'ਤੇ ਨਾਰਾਜ਼ ਆਂਗੇ। ਐਵੇਂ ਕਿਸੇ ਦੀ ਧੀ ਭੈਣ ਨੂੰ ਨਹੀਂ ਕਹਿਣਾ ਚਾਹੀਦਾ, ਇਸ ਗੱਲ 'ਤੇ ਆਪਾਂ ਬਿਲਕੁਲ ਖਿਲਾਫ ਹਾਂ ਜੀ। ਦੂਸਰਾ ਗਾਣਾ ਉਹਨਾਂ ਦਾ ਕਦੇ ਸੂਰਜ ਵਾਂਗੂ, ਬਹੁਤ ਸੋਹਣਾ ਗਾਣਾ ਜੀ, ਚੰਗਾ ਗਾਣਾ ਹੈਗਾ, ਇਸ ਗੱਲ ਲਈ ਧੰਨਵਾਦ ਆ ਉਹਨਾਂ ਦਾ। ਅਤੇ ਇੱਕ ਗੇਮ ਗਾਣਾ ਆਇਆ ਸੀ, ਵਧੀਆ ਗਾਣਾ ਹੈਗਾ ਜੀ। ਸੋ ਹਾਈ ਵੀ ਵਧੀਆ ਲੱਗਿਆ ਅਤੇ ਡਾਲਰ ਗਾਣਾ ਵੀ ਚੰਗਾ ਗਾਣਾ ਜੀ। ਹੋਰ ਵੀ ਕਈ ਵਧੀਆ ਗਾਣੇ ਹੈਗੇ ਨੇ, ਕਈ ਵਾਰੀ ਨਹੀਂ ਹੁਣ ਆਪਾਂ ਕਹਿ ਸਕਦੇ, ਚੰਗਾ ਵੀ ਗਾਇਆ ਗਾ। ਸੱਭਿਆਚਾਰ 'ਚ ਇੱਕ ਗੱਲ ਹੋਰ ਵੀ ਕਰਦੇ ਹਾਂ, ਪ੍ਰਦਰਸ਼ਨ ਉਹਨਾਂ ਦਾ ਮੂਸੇ ਵਾਲੇ ਬਾਈ ਦਾ, ਜਿਵੇਂ ਬਾਈ ਪੱਗ ਬੰਨ੍ਹਦੇ ਨੇ, ਕੇਸ ਦਾੜ੍ਹੀ ਰੱਖੇ ਨੇ ਅਤੇ ਕੇਸ ਦਾੜ੍ਹੀ ਰੱਖੇ ਨੇ, ਵਧੀਆ ਸਾਦਾ ਬਾਣਾ ਵਧੀਆ ਚੱਲੇ ਨੇ ਯਾਰ ਬਾਈ, ਆਪਾਂ ਇਸ ਗੱਲ 'ਤੇ ਝੂਠ ਨਹੀਂ ਮਾਰੇ। ਇਸ ਗੱਲ ਤੋਂ ਬੱਬੂ ਮਾਨ ਮੈਂ ਫਾਡੀ ਕਹਾਂਗਾ ਅਤੇ ਸਿੱਧੂ ਦਾ ਅੱਗਾ ਵਧੀਆ ਹੈਗਾ। ਬਾਕੀ ਸਾਰੇ ਕਲਾਕਾਰਾਂ ਨਾਲੋਂ ਇਹ ਵੀ ਦੱਸ ਦਿਆਂਗੇ ਵੀ ਯਾਰ ਜਿਹੜਾ ਵੀ ਕੋਈ ਗਾਉਣ ਲੱਗ ਜਾਂਦਾ ਜਾਂ ਉਹ ਵੱਜਦਾ ਕਿਧਰੇ ਵੱਜਦਾ ਹੈਗਾ, ਅਤੇ ਇਸ ਗੱਲੋਂ ਸਿੱਧੂ ਬਹੁਤ ਤੋਂ ਅੱਗੇ ਲੰਘ ਗਿਆ ਯਾਰ, ਵੀ ਉਹਨਾਂ ਨੇ ਆਪਦੇ ਮੂਸੇ ਪਿੰਡ ਦਾ ਨਾਂ ਰੱਖਿਆ ਅਤੇ ਆਪਦੇ ਪਿੰਡ 'ਚ ਰਹੇ, ਪਿੰਡ ਦਾ ਨਾਂ ਵਧੀਆ ਉੱਚਾ ਕੀਤਾ। ਇਸ ਗੱਲ 'ਚ ਵੀ ਸਿੱਧੂ ਵਾਲੇ ਸਿੱਧੂ ਦਾ ਜਾਂਦਾ ਬਹੁਤ ਕਲਾਕਾਰਾਂ ਨੂੰ ਅੱਗੇ ਇਸ ਗੱਲੋਂ ਜਾਂਦਾ ਹੈਗਾ। ਬਹੁਤ ਫਾਡੀ ਨੇ ਕਲਾਕਾਰ, ਅਤੇ ਇਸ ਗੱਲ 'ਤੇ ਮੈਂ ਸਿੱਧੂ ਦਾ ਅੱਗੇ ਕਹਾਂਗਾ ਵੀ ਸਿੱਧੂ ਜ਼ਿਆਦਾ ਮੂਹਰੇ ਹੈ ਇਹਨਾਂ ਗੱਲਾਂ 'ਚ। ਹੋਰ ਵੀ ਹੋ ਸਕਦੇ ਆ, ਪਰ ਦੋਨਾਂ 'ਚੋਂ ਮੈਨੂੰ ਜ਼ਿਆਦਾ ਇਸ ਗੱਲੋਂ ਲੱਗਿਆ ਗਾ। ਅਤੇ ਜਿੱਥੇ ਫੁਕਰੀਆਂ ਬਾਜ਼ੀਆਂ 'ਚ ਕਲਾਕਾਰ ਥੋੜ੍ਹਾ ਜਿਹਾ ਚੱਲਣਾ ਪੈਂਦਾ ਹੈਗਾ, ਸਮਾਂ ਹੈਗਾ, ਅਤੇ ਫੁਕਰੀਆਂ 'ਚ ਤਾਂ ਕੀ ਕਹੀਏ ਜੀ, ਅੱਜ ਕੱਲ੍ਹ ਜ਼ਿਆਦਾ ਹੀ ਹੈ। ਨਵੇਂ ਕਲਾਕਾਰ ਥੋੜ੍ਹੇ ਜਿਹੇ ਚੱਲਦੇ ਹੀ ਜ਼ਿਆਦਾ ਨੇ, ਅਤੇ ਜਿਹੜੇ ਗਾਣੇ ਸਾਫ਼ ਹੁੰਦੇ ਨੇ ਜੀ, ਉਹ ਜ਼ਿਆਦਾਤਰ ਚੱਲਦੇ ਨੇ, ਚੱਲਣ ਵਾਲੇ ਹੈਗੇ ਨੇ। ਅਤੇ ਹੋਰ ਵੀ ਕਈ ਗੱਲਾਂ ਹੈ ਜੀ, ਜਿਹੜੇ ਗਾਣੇ ਕਲਾਕਾਰ ਸੇਧ ਦਿੰਦੇ ਨੇ, ਸਮਾਜ ਨੂੰ ਵਧੀਆ ਅੱਗੇ ਲਿਆਉਣ 'ਚ ਦਿੰਦੇ ਨੇ, ਅੱਗਾ ਨੌਜਵਾਨਾਂ ਨੂੰ ਵਧੀਆ ਗਿਆਨ ਦਿੰਦੇ ਨੇ, ਉਹੀ ਵਧੀਆ ਹੁੰਦੇ ਨੇ, ਜ਼ਿਆਦਾ ਟਾਈਮ ਚੱਲਦੇ ਨੇ। ਜਿਵੇਂ ਹੁਣ ਪੁਰਾਣਿਆਂ 'ਚੋਂ ਪਹਿਲਾਂ ਅਮਰ ਸਿੰਘ ਚਮਕੀਲੇ ਨੇ ਬਹੁਤ ਸਾਰੀ ਢੂਹੀ ਲਵਾ ਤੀ ਸੀ ਕਲਾਕਾਰਾਂ ਦੀ, ਪਰ ਤਰੱਕੀ ਕੀ ਮਿਲੀ ਉਹਨੂੰ? ਤਰੱਕੀ ਨੇ ਕੀ ਦਿੱਤਾ ਉਹਨੂੰ? ਘਰ ਉਜਾੜਤਾ ਉਹਦਾ। ਚਾਰ ਸੌ ਲਾਈਵ ਸ਼ੋਅ ਲਾਤੇ ਸੀ ਇੱਕ ਸਾਲ ਵਿੱਚ, ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਦੇਖ ਲਓ ਵੀ ਕਿੰਨੇ ਸ਼ੋਅ ਲਾਏ। ਇੰਨਾ ਕੰਮ ਸੀ ਚਮਕੀਲੇ ਕੋਲੇ, ਤਰੱਕੀ ਕਿਹੜੀ ਮਿਲੀ? ਘਰ ਉਜੜਿਆ। ਦੂਜੇ ਤੁਹਾਨੂੰ ਮੈਂ ਗੱਲ ਦਿੰਦਾ ਵੀ ਘਰ ਉਜੜਿਆ, ਇੱਕ ਹੋਰ ਕਲਾਕਾਰ ਹੋਇਆ, ਬਾਲੀਵੁੱਡ ਦਾ ਸਟਾਰ ਹੋਇਆ ਕੁਮਾਰ ਸਾਨੂ। ਉਹ ਇੱਕ ਦਿਨ 'ਚ ਹੀ ਕਈ ਕਈ ਗਾਣੇ ਗਾ ਦਿੰਦਾ ਸੀ। ਐਡਾ ਤਾਂ ਮਤਲਬ ਕਿ ਰਿਕਾਰਡ ਆ ਦੁਨੀਆ 'ਤੇ, ਉਹਦਾ ਕੋਈ ਰਿਕਾਰਡ ਤੋੜ ਨਹੀਂ ਸਕਿਆ ਅੱਜ ਤੱਕ। ਹਜੇ ਵੀ ਉਹਦਾ ਕੋਈ ਤੋੜਨ ਵਾਲਾ ਸ਼ਾਇਦ ਮੁਸ਼ਕਿਲ ਹੀ ਪੈਦਾ ਹੋਵੇ। ਉਹਨੇ ਇੱਕ ਦਿਨ 'ਚ ਅਠਾਈ ਗਾਣੇ ਗਾਤੇ ਸੀ, ਸਾਰਾ ਸ ਆਲ ਵਰਲਡ ਦਾ ਰਿਕਾਰਡ ਹੈ। ਅਤੇ ਵੱਡੇ ਵੱਡੇ ਕਲਾਕਾਰ ਵੀ ਉਹਨੇ ਚੱਡਿਆਂ 'ਚ ਪੂਛ ਲੈ ਕੇ ਜਿਉਣ ਲਾਤੇ ਸੀ, ਭੱਜ ਜਾਂਦੇ ਸੀ ਸਟੂਡੀਓ ਛੱਡ ਕੇ ਵੀ ਇਹ ਨਹੀਂ ਬਾਹਰ ਨਿਕਲਦਾ। ਉਹਨੂੰ ਵੀ ਐਡੀ ਵੱਡੀ ਤਰੱਕੀ ਮਿਲੀ, ਬਸ ਪੁੱਛੋ ਨਾ ਜੀ, ਉਹਦਾ ਘਰ ਉਜੜ ਗਿਆ। ਤੀਜੇ ਨੰਬਰ 'ਤੇ ਆਉਂਦਾ ਸਿੱਧੂ ਮੂਸੇਵਾਲਾ। ਬਾਈ ਜੀ, ਇਹਨਾਂ ਨੇ ਵੀ ਬਸ ਬਸ ਇਹੋ ਜਿਹੀ ਤਰੱਕੀ ਪਾਈ ਹੈ ਜਿਹੜੀ ਕੋਈ ਕਿਸੇ ਕੰਮ ਦੀ ਨਹੀਂ ਹੈਗੀ। ਇਹਨਾਂ ਨੇ ਵੀ ਆਪਣਾ ਜਿਹੜਾ ਜੀਵਨ ਗਵਾਉਣਾ ਪਿਆ। ਕੰਮ ਜ਼ਰੂਰ ਕਰੋ ਬਾਈ, ਕਲਾਕਾਰੀ ਵਿੱਚ ਕੰਮ ਕਰੋ, ਹੋਰ ਕੋਈ ਵੀ ਕੰਮ ਕਰੋ, ਆਪਣੀ ਸਿਰਫ ਤਰੱਕੀ ਲਈ ਕੋਈ ਕੰਮ ਨਾ ਕਰੋ। ਮੈਂ ਨਹੀਂ ਕਹਿੰਦਾ ਵੀ ਤਰੱਕੀ ਲਈ ਕਰੋ, ਸਮਾਜ ਨੂੰ ਅੱਗੇ ਵੀ ਸੇਧ ਮਿਲੇ ਇਹੋ ਜਿਹਾ ਕੰਮ ਕਰੋ, ਤੁਹਾਡਾ ਜੀਵਨ ਸਭ ਨੂੰ ਕੋਈ ਸੇਧ ਮਿਲੇ, ਇਹੋ ਜਿਹੇ ਜ਼ਰੂਰ ਕੰਮ ਕਰੋ। ਤਰੱਕੀ ਲਈ, ਪੈਸੇ ਲਈ ਗਾਉਣਾ, ਪੈਸੇ ਲਈ ਕੰਮ ਕਰਨਾ, ਇਸ ਤੁਸੀਂ ਅੱਗੇ ਨਹੀਂ ਵੱਧ ਸਕਦੇ, ਨਾ ਸਮਾਜ 'ਚ ਤੁਹਾਡੀ ਕੋਈ ਚੰਗੀ ਪਛਾਣ ਬਣ ਸਕਦੀ ਹੈ। ਤੁਸੀਂ ਸਮਾਜ ਨੂੰ ਸੇਧ ਦੇਣ ਲਈ ਕੰਮ ਕਰੋ ਜਾਂ ਕੋਈ ਚੰਗਾ ਗਿਆਨ ਵਿਗਿਆਨ ਵਾਲੀਆਂ ਗੱਲਾਂ ਜ਼ਰੂਰ ਕਰੋ। ਸਿੱਧੂ ਦੀਆਂ ਗੱਲਾਂ 'ਚ ਕੋਈ ਬਹੁਤਾ ਗਿਆਨ ਵਾਲਾ ਗੱਲ ਕੋਈ ਹੈ ਨਹੀਂ ਜੀ, ਸੱਖਣੇ ਨੇ ਬੱਬੂ ਦੇ ਗੀਤਾਂ ਦੇ ਬਰਾਬਰ। ਜਿਹੜਾ ਗੀਤ ਸੰਗੀਤ ਸੋਹਣਾ ਹੋਵੇ ਪਰ ਕਿਸੇ ਦਾ ਗਲ ਘੋਟ ਦੇਵੇ, ਉਹ ਸਮਾਜ ਲਈ ਹਾਨੀਕਾਰਕ ਹਨ। ਅਤੇ ਜਿਹੜੀਆਂ ਜਿੰਨੀਆਂ ਗੱਲਾਂ ਮੈਥੋਂ ਕਹੀਆਂ, ਇਹਦੇ ਵਿੱਚੋਂ ਤੁਸੀਂ ਵੱਧ ਜਾਣਦੇ ਹੋ, ਮੇਰੇ ਨਾਲੋਂ ਵੱਧ ਜਾਣਕਾਰ ਹੋ। ਮੈਂ ਬਹੁਤੀਆਂ ਲਾ ਕੇ ਕਿਸੇ ਨੂੰ ਨਹੀਂ ਕਹੀਆਂ ਜੀ। ਮਿਹਰਬਾਨੀ, ਧੰਨਵਾਦ ਤੁਹਾਡਾ।